ਆਹ ਚੱਲ ਰਿਹਾ ਜੀ, ਦੇਖੋ ਇਹ ਹੁਣ ਉੱਪਰ ਖਿੱਚੀ ਜਾਂਦਾ। ਆਹ ਮੋਟਰ ਚੱਲ ਰਹੀ ਆ ਦੋ ਦੀ ਤੇ ਆਹ ਚੱਲ ਰਿਹਾ, ਇਹ ਚੱਲੀ ਜਾਂਦਾ ਖਿੱਚ ਕੇ, ਆਹ ਜਾਂਦਾ ਉੱਪਰ ਨੂੰ।
ਪੰਜਾਹ ਤੇ ਆ। ਆਹ ਤਾਰ ਵੀ ਬੋਲਦੀ ਆ।
ਬੋਲੋ, ਵਜਨ ਬਹੁਤ ਆ।
ਇਹ ਤੇ ਉਹ ਗਰੀਸ ਗਰੂਸ ਲਾ ਕੇ ਰੱਖਣਾ ਪਊ ਨਾ।
ਠੰਡਾ ਠੰਡਾ ਹੋ ਗਿਆ ਬਰਫ ਵਰਗਾ ਕਿ ਹੱਥ ਲੱਗਦੇ ਬਰਫ ਵਰਗਾ।
ਹੈ ਥੱਲੇ ਆਉਂਦਾ ਨਾ ਫਿਰ। ਨਹੀਂ, ਗਰੀਸ ਦੀ ਲੋੜ ਨਹੀਂ, ਤਾਰ ਬਹੁਤ ਵਧੀਆ।
ਇਹ ਚੱਲ ਰਿਹਾ ਜੀ। ਉਹ ਲੋੜ ਤਾਂ ਨਹੀਂ ਉਹਨੂੰ ਉਹਨੂੰ ਤਾਰ ਨੂੰ ਇੱਧਰ ਮੋੜਨ ਦੀ।
ਕਾਹਨੂੰ? ਆਓ ਦੇਖ, ਹੋਣੀ ਲੱਗੀ, ਆਪੇ ਮੁੜ ਪਣੀ, ਦੇਖਦੇ ਜਾਇਓ।
ਠੀਕ ਆ, ਨਹੀਂ ਉਹ ਤਾਂ ਠੀਕ ਆ।
ਉਹ ਤਾਂ ਦੇਖੋ ਦੁੱਲਾ ਲੱਗਿਆ ਉਹਨੇ, ਦੇਖੋ ਆਪੇ ਬੈਕ ਮੁੜਨ ਲੱਗ ਜਾਣਾ ਜਿਉਂ ਜਿਉਂ ਤਾਰ ਜਾਊਗੀ।
ਓਕੇ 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 ਓਕੇ, ਵਾਹ ਜੀ ਵਾਹ। ਦੇਖੋ ਜੀ ਸੰਗਤ ਜੀ, ਲਾਈਟ ਵੀ ਆਟੋਮੈਟਿਕ ਆ, ਸੈਂਸਰ ਵਾਲੀ ਇਹਦੇ। ਦੇਖੋ, ਉਹ ਦੇਖੋ, ਆਟੋਮੈਟਿਕ ਲਾਈਟ ਜਗੂ।
ਉਰਲੇ ਪਾਸੇ ਬੁਰਸ਼ ਲਾ ਦੀ ਭਰਾ।
ਇੱਥੇ ਵੀ ਬੁਰਸ਼ ਲਾ ਦੇ।
ਵਾਹ ਜੀ ਵਾਹ।
ਇਹ ਫਿਰ ਜਿਹੜਾ ਕਨੈਕਸ਼ਨ ਦਿੱਤਾ ਗਿਆ ਹੈ ਜੀ, ਇਹ ਕਾਹਦਾ ਕਨੈਕਸ਼ਨ ਹੈ?
ਕਿਵੇਂ
ਆਹਾ,
ਇਹ
ਇਹ ਬੱਲਬ ਦਾ ਤਾਂ ਲਾਈਟ
ਅੱਛਾ, ਉਹ ਸੋਲਰ ਨਹੀਂ ਹੈਗੀ।
ਨਾ ਨਾ ਸੋਲਰ ਨਹੀਂ ਹੈਗੀ, ਸੈਂਸਰ ਵਾਲੀ ਲਾਈਟ ਆ ਇਹ, ਸੈਂਸਰ। ਆਹ ਦੇਖੋ, ਇਹ ਚੱਲ ਰਿਹਾ ਹੈ, ਉੱਪਰੋਂ ਚੱਕੀ ਜਾਂਦਾ ਲੱਜ ਬਾਲਟੀ ਵਾਲਾ। ਇਹ ਆਹ ਜਿਹੜੀ ਪੌਣੀ ਆ, ਇਹ ਚੱਕਦੀ ਆ ਇਹਨੂੰ ਸਾਰੇ ਨਿਸ਼ਾਨ ਨੂੰ ਉੱਪਰ ਖਿੱਚੀ ਜਾਂਦੀ ਆ। ਆਹ ਵੀ ਹੋਰ ਆ ਗਿਆ ਰੰਗ ਵਾਲਾ ਸਿਸਟਮ ਜਿਹਾ।
ਇਹਦੇ ਭਾਈ ਜੇ ਗਰੀਸ ਲੱਗ ਗਈ ਯਾਰ, ਜਾਂਦੀ ਨਹੀਂ ਹੈਗੀ ਤਾਂ
ਗਰੀਸ ਲਾ ਕੇ ਹੋਰ ਮੁਸ਼ਕਿਲ ਹੈ। ਹਾਂ, ਨਹੀਂ ਲੱਗਦਾ ਫਿਰ ਹੱਥਾਂ ਨੂੰ ਉੱਪਰ ਲਾ ਕੇ
ਦੇਖੋ
ਤਾਂ ਹੁੰਦਾ
ਨਹੀਂ ਯਾਰ, ਕੋਈ ਨਹੀਂ
ਜੇ ਤਾਰ ਬਾਹਰ ਨਹੀਂ ਹਾਂ ਡਰਾਮਾ।
ਆਹ ਗੇਅਰ ਬਕਸਾ ਵੀ ਹੁਣ ਖੜਾਤਾ ਇਹ, ਦੇਖੋ ਇਹ ਖੜ ਗਿਆ ਤੇ ਫਿਰ ਫਿਰ ਚਲਾਇਆ ਜਾਊ।
ਹਾਂ,
ਇੱਧਰ ਨੂੰ ਚਲਾਵਾਂਗੇ, ਇੱਧਰ ਨੂੰ,
ਦੂਜੇ ਪਾਸੇ ਨੂੰ।
ਕਿੰਨੇ ਫੁੱਟ ਹੋ ਗਿਆ ਭਰਾ ਕੰਪਲੀਟ ਇਹ?
ਇਹ ਫਿਰ ਥੱਲੇ ਤਾਰੂ।
ਇਹ ਸੱਠ ਫੁੱਟ ਰੈਡੀ ਹੋਊ ਇੱਥੋਂ ਆਹ ਗਰਾਊਂਡ ਤੱਕ।
ਅੱਛਾ, ਉੱਪਰ ਨੂੰ।
ਹਾਂ, ਉਹ ਸੱਤਰ ਫੁੱਟ, ਦਸ ਫੁੱਟ ਵਿੱਚ ਰਹਿੰਦਾ, ਦਸ ਫੁੱਟ ਵਿੱਚ ਰਹਿੰਦਾ ਇਹ ਵੀ ਟੋਟੇ ਨੂੰ।
ਸੱਤਰ ਫੁੱਟ ਲੰਬਾਈ ਹੈ ਇਹਦੀ। ਵਾਹ ਜੀ,
ਨਾ ਬੈਕ ਮੁੜੇ ਨਾ ਬਸ।
ਨਾ ਨਾ, ਜੇ ਮੋੜਾਂਗੇ ਫੇਰ ਮੁੜੂਗਾ। ਕੱਢਦੇ ਇੱਥੇ ਕੰਮ, ਉਹ ਗੇਅਰ ਦਾ ਕੰਮ ਆ ਸਾਰਾ।
ਅੱਛਾ।
ਲਾ ਦੋ ਜੀ, ਲਾ ਦੋ। ਇਹ ਤਾਰ ਆ ਵੀ ਸੈਂਸਰ ਵਾਲੀ, ਆਟੋਮੈਟਿਕ ਲਾਈਟ ਦੇਊਗੀ ਉਹਦੇ ਰਾਤ ਨੂੰ, ਜਾਂ ਹਨੇਰਾ ਹੋ ਗਿਆ ਆਪਦੇ ਆਪ ਲੱਗੂ। ਆ ਤਾਰ ਨੇ, ਆ ਪੌਣੀ ਨੇ ਵਜਨ ਸਾਰਾ ਚੱਕਿਆ ਦਾ ਸਾਰਾ। ਇਹ ਚੈਨਲ ਆਇਆ ਨਾ ਜਿਹੜਾ ਲਾਇਆ ਬਣਾਇਆ, ਚਲਾ ਦਈਏ ਜੀ।
ਹਾਂਜੀ, ਚਲੋ ਉਹਨੂੰ ਉਹਨੂੰ ਫੜ ਕੇ ਜੀ।
ਲਓ ਜੀ, ਚੱਲ ਵੀ ਹੁਣ ਫਿਰ ਚੱਲ ਰਹੀ ਆ, ਉੱਪਰ ਨੂੰ ਚੱਕ ਰਹੀ ਆ। ਦੇਖ, ਆ ਵੱਡੀ ਪੁਲੀ ਵੀ ਚੱਕਰ ਜਿਆਦੇ ਬਣਨ ਤਾਂ ਲਾਈ ਹੋਈ ਆ ਇਹ।
ਇਹ ਸਲੋ ਸਲੋ।
ਅੱਛਾ, ਸਲੋ ਬਣਦੇ ਨੇ ਇਹਦੇ ਨਾਲ।
ਹਾਂ, ਜਿੰਨੀ ਇਧਰ ਵੱਡੀ ਪਾਵਾਂਗੇ ਉਹਨੇ ਸਲੋ ਚੱਕਰ, ਫਿਰ ਤੇਜ਼ ਚੱਲੂ, ਫਿਰ ਲੋਡ ਵਾਲਾ ਰਹਿੰਦਾ, ਲੋਡ ਵਾਲਾ।
ਜੇ ਵੱ- ਛੋਟੀ ਹੋਵੇ ਫਿਰ? ਅੱਛਾ, ਫਿਰ ਲੋਡ ਰਹਿੰਦੀ ਆ। ਓਕੇ, ਠੀਕ ਆ ਬਈ, ਇਹ ਵੀ ਬਈ ਸਕੀਮ ਆ, ਇਹ ਕਾਰੀਗਰ ਨੇ ਬਈ ਵੀਰ। ਠੀਕ ਹੈ ਜੀ।
ਬਸ ਥੋੜੇ।